ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਖੈਹਿਰਾ ਵਿਖੇ ਇਲਾਕੇ ਵਿੱਚ ਗ੍ਰੰਥੀ ਸਿੰਘਾਂ ਦੇ ਸਨਮਾਨ ਦੀ ਪਹਿਲ ਕਦਮੀ ਕਰਦੇ ਹੋਏ ਪਿੰਡ ਦੀਆਂ ਸੰਗਤਾਂ ਨੇ ਆਪਣੇ ਪਿੰਡ ਦੇ ਹੈੱਡ ਗ੍ਰੰਥੀ ਬਾਬਾ ਦਲਜੀਤ ਸਿੰਘ ਦਾ 1 ਲੱਖ ਰੁਪਏ ਅਤੇ ਗੁਰੂ ਘਰ ਦੀ ਬਖਸ਼ੀਸ਼ ਸਰੋਪਾ ਪਾ ਕੇ ਵਿਸ਼ੇਸ਼ ਸਨਮਾਨਿਤ ਕੀਤਾ। ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਬਾਬਾ ਦਲਜੀਤ ਸਿੰਘ ਪਿਛਲੇ 16 ਸਾਲਾਂ ਤੋਂ ਪਿੰਡ ਕੋਟਲੀ ਖੈਹਿਰਾ ਦੇ ਗੁਰਦੁਆਰਾ ਸਾਹਿਬ ਵਿਖੇ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾਈ ਹੈ। ਹੁਣ ਗ੍ਰੰਥੀ ਸਿੰਘ ਇਟਲੀ ਆਪਣੇ ਘਰ ਦੇ ਨਿੱਜੀ ਕੰਮ ਲਈ ਬਾਹਰ ਜਾ ਰਹੇ ਹਨ। ਇਸ ਲਈ ਪਿੰਡ ਵਾਸੀਆਂ ਨੇ 1 ਲੱਖ ਰੁਪਏ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਹੈ। ਗ੍ਰੰਥੀ ਦਲਜੀਤ ਸਿੰਘ ਨੇ ਪਿੰਡ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਮੈਂਬਰ ਸਾਬਕਾ ਸਰਪੰਚ ਸਰਦਾਰ ਪ੍ਰਗਟ ਸਿੰਘ, ਸਰਪੰਚ ਪਲਵਿੰਦਰ ਕੌਰ, ਸਾਬਕਾ ਸਰਪੰਚ ਸੁਖਵਿੰਦਰ ਸਿੰਘ, ਬਚਿੱਤਰ ਸਿੰਘ, ਸਤਨਾਮ ਸਿੰਘ ਦੋਧੀ, ਪੰਚ ਕੁਲਦੀਪ ਸਿੰਘ, ਪੰਚ ਅਮਰਵੀਰ ਸਿੰਘ, ਹਰਜਿੰਦਰ ਸਿੰਘ, ਗੁਰਜੀਤ ਸਿੰਘ, ਸੁਰਿੰਦਰ ਸਿੰਘ, ਦਵਿੰਦਰ ਸਿੰਘ, ਪ੍ਰਗਟ ਸਿੰਘ, ਮਨਿੰਦਰ ਸਿੰਘ, ਨੰਬਰਦਾਰ ਬੂਟਾ ਸਿੰਘ ਅਤੇ ਭਾਰੀ ਗਿਣਤੀ ਵਿੱਚ ਇਸ ਮੌਕੇ ਪਿੰਡ ਦੀਆਂ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬਾਬਾ ਦਲਜੀਤ ਸਿੰਘ ਜੀ ਨੇ ਆਪ ਦੇ ਨਗਰ ਵਿੱਚ ਬਹੁਤ ਸੇਵਾ ਕੀਤੀ ਆ। ਆਪ 9 ਵਿੱਚ ਆਏ ਆ ਤੇ ਹੁਣ 25 ਵਿੱਚ ਕੁਦਰਤ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਕਿਰਪਾ ਕੀਤੀ ਹੈ। ਮਹਾਰਾਜ ਦੀ ਬੰਦਗੀ ਕਰਦੇ ਰਹੇ ਬੜੇ ਪਿਆਰ ਸਤਿਕਾਰ ਨਾਲ ਤੇ ਸਾਰੇ ਪਿੰਡ ਵਿੱਚ ਇਹਨਾਂ ਬੜਾ ਮਾਣ ਖੱਟਿਆ ਤੇ ਨਾਮਣਾ ਖੱਟਿਆ। ਤੇ ਹੁਣ ਇਹਨਾਂ ਦਾ ਵੀਜ਼ਾ ਆ ਗਿਆ ਇਟਲੀ ਦਾ ਤੇ ਉੱਥੇ ਜਾ ਰਹੇ ਆ ਤੇ ਸੰਗਤ ਇਹਨਾਂ ਨਾਲ ਬਹੁਤ ਪਿਆਰ ਕਰਦੀ ਸੀ ਤੇ ਇਸ ਪਿਆਰ ਦੀ ਭਾਵਨਾ ਨਾਲ ਸਾਰੇ ਨਗਰ ਨੇ, ਕੋਟਲੀ ਖੈਹਿਰੇ ਨੇ ਇਹਨਾਂ ਦਾ ਸਤਿਕਾਰ ਮਾਣ 1 ਲੱਖ ਰੁਪਏ ਨਾਲ ਕਰਨਾ ਕੀਤਾ ਹੈ। ਤੇ ਇਹੋ ਜਿਹੇ ਸੰਤ, ਇਹੋ ਜਿਹੀ ਸੰਗਤ ਜਿਹੜੀ ਆ ਉਹ ਹੁਣ ਬਹੁਤ ਘੱਟ ਮਿਲਦੀ ਆ। ਇਸ ਵਾਸਤੇ ਸਾਨੂੰ ਸਾਰੇ ਸਿੱਖਾਂ ਨੂੰ ਇਹ ਚਾਹੀਦਾ ਹੈ ਕਿ ਅਸੀਂ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰੀਏ, ਉਹ ਪੜ੍ਹੀਏ ਤੇ ਉਹ 'ਤੇ ਵਿਚਾਰ ਕਰੀਏ। ਨਿਰਾ ਪੜ੍ਹਨ ਨਾਲ ਨਹੀਂ ਸਰਦਾ, ਉਹਦੇ ਨਾਲ ਕੁਝ ਬੁੱਝਣਾ ਵੀ ਪੈਂਦਾ। ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਆ ਕਿ ਜਿਸ ਤਰ੍ਹਾਂ ਇਹਨਾਂ ਨੇ ਇੱਥੇ ਸੇਵਾ ਕੀਤੀ ਆ ਤੇ ਸੇਵਾ ਦਾ ਨਾਮਣਾ ਖੱਟਿਆ ਹੈ, ਇਸੇ ਤਰ੍ਹਾਂ ਸਾਰੇ ਭਾਈ ਜਿਹੜੇ ਗੁਰਦੁਆਰਿਆਂ ਦੇ ਵਿੱਚ ਆਉਂਦੇ ਆ ਜਾਂ ਜਾਂਦੇ ਆ, ਉਹ ਉਹਨਾਂ ਨੂੰ ਇਸੇ ਪਿਆਰ ਨਾਲ ਰਹਿਣਾ ਚਾਹੀਦਾ ਤੇ ਸੰਗਤ ਦਾ ਪਿਆਰ ਹੀ ਜਿਹੜਾ ਹੈ ਨਾ, ਇਹ ਰੱਬ ਦਾ ਪਿਆਰ ਆ। ਸੋ ਇਸ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਮਹਾਰਾਜ ਵੱਲੋਂ, ਸੱਚੇ ਪਾਤਸ਼ਾਹ ਵੱਲੋਂ ਇਹ ਇੱਕ ਦਾਤ ਬਖਸ਼ੀ ਗਈ। 1 ਲੱਖ ਰੁਪਈਏ ਨਾਲ ਇਹਨਾਂ ਨੂੰ ਸਨਮਾਨਿਤ ਕਰਨ ਲੱਗੇ ਸਰਦਾਰ ਸਤਨਾਮ ਸਿੰਘ ਹੁਣੀ ਤੇ ਸਾਰਾ ਨਗਰ। ਤੇ ਉਹ ਹੁਣ ਇਹ ਆਪਣਾ ਦੂਜਾ ਇਹਨਾਂ ਨੇ ਪਰਸੋਂ ਨੂੰ ਚਲੇ ਜਾਣਾ। ਇਹਨਾਂ ਬਹੁਤ ਵਧੀਆ ਸੇਵਾ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਕਰੇ। ਤੇ ਆਉਣ ਵਾਲਾ ਵੀ ਜਿਹੜਾ ਸਿੰਘ ਆ ਉਹ ਵੀ ਬਹੁਤ ਬੀਬਾ ਤੇ ਬੜਾ ਇਮਾਨਦਾਰ ਆ ਤੇ ਉਹ ਵੀ ਇਹ ਕੰਮ ਕਰੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਾਰੇ ਨਗਰ ਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਓ ਜੀ, ਸਾਰੀ ਸਾਧ ਸੰਗਤ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਸਮੇਂ ਤੋਂ ਸਾਡੇ ਬਾਬਾ ਦਲਜੀਤ ਸਿੰਘ ਜੀ ਜੋ ਸੇਵਾ ਨਿਭਾਉਂਦੇ ਆਏ ਨੇ, ਨਗਰ ਕੋਟਲੀ ਖੈਹਿਰਾ ਡੇਰਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ ਬਹੁਤ ਪਿਆਰ ਸਤਿਕਾਰ ਮਿਲਿਆ ਹੈ ਔਰ ਪਰਿਵਾਰ ਦੀ ਤਰ੍ਹਾਂ ਰਹੇ ਨੇ ਸਾਡੇ ਨਾਲ। ਇਸ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦਾ ਅੱਜ ਵੀਜ਼ਾ ਆ ਚੁੱਕਾ ਹੈ। ਉਹਨਾਂ ਨੇ ਪਰਸੋਂ ਤੋਂ ਇਟਲੀ ਜਾਣਾ ਹੈ। ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਅੱਗੇ ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾ 'ਚ ਰੱਖਣ, ਵਧੀਆ ਵਧੀਆ ਕਾਰੋਬਾਰ ਮਿਲਣ। ਜੋ ਸਾਡੇ ਗ੍ਰੰਥੀ ਸਿੰਘ ਆਏ ਨੇ ਬਾਬਾ ਮਲਕੀਤ ਸਿੰਘ ਜੀ, ਉਹ ਵੀ ਸਾਡੇ ਪਰਿਵਾਰਕ ਮੈਂਬਰ ਨੇ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਸੁਭਾਅ ਵਾਲੇ ਗ੍ਰੰਥੀ ਸਿੰਘ ਕੋਟਲੀ ਖੈਹਿਰਾ ਨਗਰ ਵਿਖੇ ਆਏ ਨੇ। ਇਸ ਸਾਧ ਸੰਗਤ ਨੇ ਉਪਰਾਲਾ ਕੀਤਾ ਹੈ, 1 ਲੱਖ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗ੍ਰੰਥੀ ਸਿੰਘ ਬਾਬਾ ਦਲਜੀਤ ਸਿੰਘ ਨੂੰ, ਜੋ ਕਿ ਆਪਣੇ ਪਰਿਵਾਰ ਦੀ ਕੋਈ ਰੁੱਝੀ ਰੁਝੇਵਿਆਂ ਕਰਕੇ ਇਹ ਬਾਹਰਲੇ ਮੁਲਕਾਂ ਨੂੰ ਚੱਲੇ ਨੇ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ, ਬਾਕੀ ਡੇਰਾ ਨਿਵਾਸੀਆਂ ਨੂੰ ਤੰਦਰੁਸਤੀਆਂ ਬਖਸ਼ਣ, ਪਿੰਡ ਵਾਸੀਆਂ ਨੂੰ ਤੰਦਰੁਸਤੀਆਂ ਬਖਸ਼ਣ। ਕੋਈ ਵੀ ਭੁੱਲਾਂ ਚੁੱਕਾਂ ਹੋਈਆਂ ਨੇ ਪਿੰਡ ਵਾਸੀਆਂ ਕੋ ਜਾਂ ਇਹਨਾਂ ਕੋ, ਮਾਫੀ ਮੰਗਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕੀਤੀ ਆ ਜੀ। 16 ਸਾਲ ਜੋ ਸੇਵਾ ਨਿਭਾਈ ਆ ਨਗਰ ਕੋਟਲੀ ਖੈਹਿਰਾ ਵਿਖੇ, ਪਿੰਡ ਵਿਖੇ, ਜੋ ਸੰਗਤਾਂ ਦਾ ਬੜਾ ਪ੍ਰੇਮ ਸੀ, ਘਰ ਪਰਿਵਾਰ ਵਾਂਗੂ ਮੈਨੂੰ ਰੱਖਿਆ ਸੀ ਇਹਨਾਂ ਨੇ ਸੰਗਤਾਂ ਨੇ। ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਆ ਸਰ ਨਗਰ ਕੋਟਲੀ ਖੈਹਿਰਾ, ਸਭ ਡੇਰਿਆਂ ਵਾਲੇ ਸੰਗਤਾਂ, ਸਭ ਜਿੰਨੀਆਂ ਵੀ ਸੰਗਤਾਂ ਨੇ, ਬਹੁਤ ਕਿਰਪਾ ਇਹਨਾਂ ਤੇ, ਬਹੁਤ ਚੜ੍ਹਦੀ ਕਲਾ। ਮੈਨੂੰ 1 ਲੱਖ ਨਾਲ ਸਨਮਾਨਿਤ ਕੀਤਾ ਹੈ ਇਸ ਨਗਰ ਕੋਟਲੀ ਖੈਹਿਰਾ ਨੇ, ਪਿੰਡ ਨੇ। ਬਹੁਤ ਚੜ੍ਹਦੀ ਕਲਾ ਵਾਲਾ ਪਿੰਡ ਹੈ। ਮਹਾਰਾਜ ਨਗਰ ਖੇੜੇ ਦਾ ਭਲਾ ਕਰੇ, ਸੁੱਖ ਸ਼ਾਂਤੀਆਂ ਵਰਤਾਵੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।